ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੀ ਸੰਥਿਆ ਅਰਥਾਂ ਸਮੇਤ ਕਰ ਰਹੇ ਹਾਂ ਤੇ ਨਾਲ ਆਪਣੇ ਦਸ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਇਹ ਦਸ ਪੌੜੀਆਂ YouTube ਦੀ ਪਲੇਲਿਸਟ ਵਿੱਚ ਪਈਆਂ ਹੋਈਆਂ। ਸੋ ਸੰਗਤ ਨੂੰ ਇੱਕ ਬੇਨਤੀ ਕਰ ਦਈਏ, ਸੰਗਤਾਂ ਦੇ ਮੈਸੇਜ ਆਉਂਦੇ ਹਨ ਕਿ ਜਾਪ ਸਾਹਿਬ ਦੀ ਸੰਥਿਆ ਕਰਾਓ। ਸੰਗਤ ਜੀ, YouTube ਜਦੋਂ ਖੋਲੋਗੇ ਸਿੱਖੋ ਗੁਰਬਾਣੀ ਚੈਨਲ, ਪਲੇਲਿਸਟ ਵਿੱਚ ਜਾਓ, ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ। ਪੰਜ ਬਾਣੀਆਂ, ਸੁਖਮਨੀ ਸਾਹਿਬ, ਬਾਵਨ ਅੱਖਰੀ, ਸਾਰੇ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਹੋਏ ਨੇ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ। ਸੋ ਸ਼ੁਰੂ ਹੁੰਦੇ ਆ, ਸਿਆਮ ਵੇਦ ਕੋ ਸੋਧ ਕਰ ਮਥ ਵੇਦਾਂਤ ਬਿਆਸ ਸੁਣਾਇਆ। ਭਾਈ ਗੁਰਦਾਸ ਜੀ ਕਹਿੰਦੇ ਸਾਮ ਵੇਦ ਨੂੰ ਪੜ੍ਹ ਕੇ ਵੇਦਾਂਤ ਵੇਦ ਦਾ ਸਾਰ ਕੱਢਿਆ ਗਿਆ, ਫਿਰ ਉਸ ਨੂੰ ਮੱਥ ਕੇ ਰਿੜਕ ਕੇ ਬਿਆਸ ਨੇ ਸੁਖਣ ਸੁਣਾਇਆ। ਕਥਨੀ ਬਦਨੀ ਬਾਹਰਾ ਆਪੇ ਆਪਣਾ ਬ੍ਰਹਮ ਜਣਾਇਆ। ਕਹਿੰਦੇ ਕਥਨੀ ਕਥਾ ਤੇ ਬਦਨੀ ਕਵਿਸ਼ਰੀਆਂ ਤੋਂ ਆਤਮਾ ਬਾਹਰ ਹੈ ਤੇ ਆਪਣੇ ਆਪ ਹੀ ਬ੍ਰਹਮ ਜਣਾ ਦਿੱਤਾ। ਨਦਰੀ ਕਿਸੇ ਨਾ ਲਿਆਵਈ ਹਉਮੈ ਅੰਦਰ ਭਰਮ ਭੁਲਾਇਆ। ਕਿਸੇ ਨਹੀਂ ਪੜ੍ਹਨਾ, ਕਿਸੇ ਦਲਾਵਾਂ ਦੇ ਨਾਲ ਉਚਾਰਨ ਕਰਨਾ ਹੈ। ਹਉਮੈ ਦਲਾਵਾਂ ਦੇ ਨਾਲ, ਅੰਦਰ ਭਰਮ ਭੁਲਾਇਆ। ਕਹਿੰਦੇ ਨਜ਼ਰ ਤਾਂ ਉਹ ਕਿਸੇ ਨੂੰ ਆਉਂਦੇ ਹੀ ਨਹੀਂ ਆਉਂਦੇ, ਪਰ ਹਉਮੈ ਦੇ ਭਰਮ ਦੇ ਅੰਦਰ ਜਗਤ ਭੁਲਾ ਦਿੱਤਾ ਹੈ। ਆਪ ਪੁਜਾਏ ਜਗਤ ਵਿੱਚ ਭਾਉ ਭਗਤ ਦਾ ਮਰਮ ਨਾ ਪਾਇਆ। ਆਪਣੇ ਆਪ ਨੂੰ ਜਗਤ ਵਿੱਚ ਪੁਜਾਉਣ ਲੱਗ ਪਏ, ਭਾਵ ਭਾਉ ਭਗਤੀ ਦਾ ਭੇਦ ਨਾ ਪਾਇਆ ਤੇ ਆਪਣੇ ਆਪ ਦੀ ਪੂਜਾ ਕਰਾਉਣ ਲੱਗੇ। ਤ੍ਰਿਪਤ ਨਾ ਆਵੇ ਵੇਦ ਮਥ ਅਗਨੀ ਅੰਦਰ ਤਪਤ ਤਪਾਇਆ। ਗੱਲ ਕੀ ਬਿਆਸ ਨੂੰ ਵੀ ਸਾਰਾ ਵੇਦ ਘੋਟ ਘੋਟ ਕੇ ਸਾਂਤ ਨਾ ਆਈ, ਭਰਮ ਦੀ ਅੱਗ ਦੀ ਤਪਤ ਵਿਖੇ ਅੰਦਰੋਂ ਤਪਣ ਲੱਗਾ। ਭਾਵ ਕਹਿੰਦੇ ਵੇਦ ਵੇਦ ਪੜ੍ਹੇ ਬਿਆਸ ਜੀ ਨੇ, ਬੜਾ ਉਹਦੇ ਕਹਿੰਦੇ ਗਿਆਨ ਹਾਸਲ ਕੀਤਾ, ਪਰ ਕਹਿੰਦੇ ਉਹਨਾਂ ਦੀ ਜਿਹੜੀ ਭਰਮ ਦੀ ਅੱਗ ਸੀ ਉਹ ਦੂਰ ਨਾ ਹੋਈ ਤੇ ਭਰਮ ਦੀ ਅੱਗ ਤਪ ਵਿਖੇ ਅੰਦਰੋਂ ਤਪਣ ਲੱਗਾ। ਮਾਇਆ ਡੰਡ ਨਾ ਉਤਰੇ ਜਮ ਡੰਡੈ ਬਹੁ ਦੁੱਖ ਰੂਹ ਆਇਆ। ਡੰਡੈ ਡੰਡੇ ਨਹੀਂ ਪੜ੍ਹਨਾ, ਡੰਡੈ ਦਲਾਵਾਂ ਦੇ ਨਾਲ, ਰੂਹ ਆਇਆ ਦਲਿੰਕੜਾਂ ਦੇ ਨਾਲ ਰੂਹ ਆਇਆ। ਮਾਇਆ ਦਾ ਦੰਡ ਉਸ ਦੇ ਸਿਰੋਂ ਨਾ ਉਤਰਿਆ ਤੇ ਜਮ ਦੰਡ ਦੇ ਬਾਹਲੇ ਦੁੱਖ ਦੇ ਨਾਲ ਨਾਰਦ ਪਾਸ ਆਪਣਾ ਦੁੱਖ ਰੋਇਆ। ਭਾਵ ਮਨ ਦੀ ਹਵਾੜ ਕਹਿੰਦੇ ਉਸਨੇ ਕੱਢਣਾ ਕੀਤੀ। ਨਾਰਦ ਮੁਨ ਉਪਦੇਸਿਆ ਮਤ ਭਗਵਤ ਗੁਣ ਗੀਤ ਕਰਾਇਆ। ਫਿਰ ਨਾਰਦ ਮੁਨੀ ਨੇ ਉਪਦੇਸ਼ ਕੀਤਾ ਤੇ ਉਸ ਕੋਲੋਂ ਭਗਵਤ ਸੰਬੰਧੀ ਗੁਣਾਂ ਦਾ ਜਸ ਮੱਥ ਕੇ ਗੁਣਾਂ ਦਾ ਗੀਤ ਕਰਾਉਣਾ ਕੀਤਾ। ਬਿਨ ਸਰਨੀ ਨਹਿ ਕੋਏ ਤਰਾਇਆ।
ਬਿਨਾਂ ਗੁਰੂ ਦੀ ਸ਼ਰਨ ਤੋਂ ਕਹਿੰਦੇ ਕੋਈ ਨਹੀਂ ਤਰਦਾ। ਅਗਲੀ ਪੌੜੀ ਵਿੱਚ ਭਾਈ ਗੁਰਦਾਸ ਜੀ ਕਥਨ ਕਰਦੇ ਨੇ, ਦੁਆਪਰ ਯੁਗ ਬੀਤਤ ਭਏ, ਬੀਤਤ ਦੋ ਤੱਤੇ ਨੇ, ਬੀਤਤ ਭਏ ਕਲਯੁਗ ਕੇ ਸਿਰ ਛਤਰ ਫਿਰਾਈ। ਕਹਿੰਦੇ ਦੁਆਪਰ ਯੁਗ ਬੀਤ ਗਿਆ, ਅੱਗੇ ਆ ਗਿਆ ਕਲਯੁਗ ਦੇ ਸਿਰ ਪਰ ਛਤਰ ਦੀ ਫਿਰਾਈ ਆਈ, ਭਾਵ ਸਮਾਂ ਆਇਆ। ਵੇਦ ਅਥਰਵਣ ਥਾਪਿਆ, ਉੱਤਰ ਮੁਖ ਗੁਰਮੁਖ ਗੁਣ ਗਾਈ। ਫਿਰ ਅਥਰਵਨ ਵੇਦ ਦਾ ਤੋਰਾ ਤੁਰਿਆ, ਉੱਤਰ ਵੱਲ ਮੂੰਹ ਕਰਕੇ ਗੁਰਮੁਖ ਲੋਕ ਭਜਨ ਕਰਨ ਲੱਗੇ। ਕਪਲ ਰਿਖੀ ਸੁਰ ਸਾਂਖ ਮਥ, ਅਥਰਵਣ ਵੇਦ ਕੀ ਰਿਚਾ ਸੁਣਾਈ। ਕਪਲ ਨਾਮ ਦਾ ਵੱਡਾ ਰਿਖੀ ਹੋਇਆ ਤੇ ਅਥਰਬਨ ਵੇਦ ਨੂੰ ਘੋਟ ਕਰਕੇ ਉਸ ਦੀ ਰਿਚਾ ਕਹਿੰਦੇ ਸ਼ਰਤੀ ਦਾ ਨਾਮ ਸਾਂਖ ਸ਼ਾਸਤਰ ਸੁਣਾਉਣਾ ਕੀਤਾ, ਜਿਸ ਦਾ ਮਤ ਹੇਠਲੀ ਤੁਕ ਵਿਖੇ ਭਾਈ ਗੁਰਦਾਸ ਜੀ ਅੱਗੇ ਕਥਨ ਕਰਦੇ ਨੇ। ਕਹਿੰਦੇ ਗਿਆਨ ਮਹਾਰਸ ਪੀਅ ਕੈ, ਪੀਅ ਐੜਾ ਮੁਕਤਾ, ਪੀਅ ਕੈ ਸਿਮਰੇ ਨਿਤ ਅਨਿਤ ਨਿਆਈ। ਗਿਆਨ ਰੂਪੀ ਮਹਾਰਸ ਅੰਮ੍ਰਿਤ ਨੂੰ ਪਾਣ ਕਰੇ ਤੇ ਨਿਤ ਅਨਿਤ ਦਾ ਨਿਆਈ ਨਿਰਣੇ ਕਰੇ, ਭਾਵ ਸੱਚ ਤੇ ਝੂਠ ਦਾ ਨਿਰਤਾਰਾ ਕਰੇ। ਗਿਆਨ ਬਿਨਾ ਨਹਿ ਪਾਈਐ, ਦਲਾਵਾਂ ਦੇ ਨਾਲ ਪਾਈਐ, ਜੋ ਕੋਈ ਕੋਟ ਯਤਨ ਕਰ ਧਾਈ। ਗਿਆਨ ਬਾਝ ਮੁਕਤੀ ਨਹੀਂ ਮਿਲਦੀ, ਭਾਵ ਗਿਆਨ ਤੋਂ ਬਿਨਾਂ ਕਹਿੰਦੇ ਕਦੇ ਮੁਕਤੀ ਪ੍ਰਾਪਤ ਨਹੀਂ ਹੁੰਦੀ, ਭਾਵੇਂ ਕੋਈ ਕਰੋੜਾਂ ਯਤਨ ਕਰਕੇ ਦੌੜ ਨਾ ਕਰੇ। ਕਰਮ ਜੋਗ ਦੇਹੀ ਕਰੇ, ਸੋ ਅਨਿਤ ਖਿਨ ਟਿਕੇ ਨਾ ਰਾਈ। ਜਿਹੜਾ ਜੀਵ ਕਰਮ ਜੋਗ ਕਰੇਗਾ, ਭਾਈ ਗੁਰਦਾਸ ਜੀ ਕਹਿੰਦੇ ਜਿਹੜਾ ਜੀਵ ਕਰਮ ਜੋਗ ਕਰੇਗਾ ਉਹ ਝੂਠ ਹੋਊਗਾ, ਇੱਕ ਰਾਈ ਸਾਰਖਾ ਛਿਨ ਭਰ ਵੀ ਕਹਿੰਦੇ ਨਾ ਟਿਕੇਗਾ। ਗਿਆਨ ਮਤੇ ਸੁਖ ਉਪਜੈ, ਗਿਆਨ ਮਤੇ ਸੁਖ ਉਪਜੈ, ਉਪਜੈ ਉਪਜੈ ਨਹੀਂ ਪੜ੍ਹਨਾ, ਉਪਜੈ ਔਂਕੜ ਦੇ ਨਾਲ ਦਲਾਵਾਂ ਲੱਗੀਆਂ ਉਪਜੈ। ਜਨਮ ਮਰਨ ਕਾ ਭਰਮ ਚੁਕਾਈ। ਗਿਆਨ ਦੇ ਮਤ ਕਰਕੇ ਹੀ ਸੁਖ ਉਤਪਤ ਹੋਊ ਤੇ ਆਵਾ ਗਾਉਣ ਦਾ ਭਰਮ ਮਿਟ ਜਾਊਗਾ। ਗੁਰਮੁਖ ਗਿਆਨੀ ਸਹਿਜ ਸਮਾਈ, ਭਾਈ ਗੁਰਦਾਸ ਜੀ ਨੇ ਨਿਚੋੜ ਕੱਢਿਆ ਅੱਗੇ, ਕਹਿੰਦੇ ਗੁਰੂ ਦੁਆਰੇ ਗਿਆਨੀ ਸਹਿਜ ਪਦ, ਭਾਵ ਚੌਥੇ ਪਦ ਦੇ ਵਿੱਚ ਸਵੈ ਸਰੂਪ ਵਿਖੇ ਲੀਨ ਹੋਊਗਾ। ਸੋ ਸੰਗਤ ਜੀ, ਬਾਰਾਂ ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਨੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।